ਬੀੜੀ ਪੀਣ ਨੂੰ ਲੈ ਕੇ ਹੋਈ ਤਕਰਾਰਬਾਜ਼ੀ ਵਿੱਚ ਪ੍ਰਵਾਸੀ ਨੇ ਪ੍ਰਵਾਸੀ ਦੇ ਚਾਕੂ ਮਾਰ ਕੇ ਕੀਤੀ ਹੱਤਿਆ, ਉਕਤ ਆਰੋਪੀ ਪੁਲਿਸ ਨੇ ਕੀਤਾ ਕਾਬੂ। ਨਵਾਂ ਸ਼ਹਿਰ, 26 ਫਰਵਰੀ। ਥਾਣਾ ਕਾਠਗੜ੍ਹ ਦੇ ਐਸਐਚਓ ਹੇਮੰਤ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੁਰਦੀਪ ਸਿੰਘ ਵਾਸੀ ਝੱਲੀਆਂ ਕਲਾਂ ਥਾਣਾ ਚਮਕੌਰ ਸਾਹਿਬ ਜ਼ਿਲ੍ਹਾ ਰੂਪਨਗਰ ਵੀ ਹਾਲ ਵਾਸੀ ਜਲਾਲਪੁਰੀਆ ਦਾ ਫਾਰਮ ਮਾਜਰਾ ਜੱਟਾਂ ਥਾਣਾ ਕਾਠਗੜ੍ਹ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਬਿਆਨਾਂ ਤੇ ਦਰਜ ਰਜਿਸਟਰ ਹੋਇਆ ਕਿ ਪਿੰਡ
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
Majra Jatta ਵਿਖੇ ਜਲਾਲਪੁਰੀਆ ਦਾ ਫਾਰਮ ਜੋ ਰੁਲਦਾ ਸਿੰਘ ਵਾਸੀ ਗਰਲੋ ਬੇਟ ਥਾਣਾ ਸਦਰ ਬਲਾਚੌਰ ਨੇ 6 ਸਾਲ ਲਈ ਲਿਆ ਹੋਇਆ ਹੈ, ਉਸ ਵਿੱਚ ਮੈਂ ਪਸ਼ੂਆਂ ਦੀ ਦੇਖਰੇਖ ਦਾ ਕੰਮ ਕਰਦਾ ਹਾਂ। ਮੇਰੇ ਨਾਲ ਮੁਕੇਸ਼ ਕੁਮਾਰ ਉਰਫ ਰਾਜੂ ਪੁੱਤਰ ਪਲਟੂ ਰਾਮ ਵਾਸੀ ਨਾਨੋਵਾਲ ਬੇਟ ਥਾਣਾ ਸਦਰ ਬਲਾਚੌਰ ਅਤੇ ਰਾਜੂ ਗੁਰਮ ਉਰਫ ਬਹਾਦਰ ਪੁੱਤਰ ਕ੍ਰਿਸ਼ਨ ਪ੍ਰਸਾਦ ਵਾਸੀ ਸਿਲੀਗੁੜੀ ਵੈਸਟ ਬੰਗਾਲ ਵੀ ਉਸੇ ਫਾਰਮ ਵਿੱਚ ਕੰਮ ਕਰਦੇ ਹਨ। ਮੁਕੇਸ਼ ਕੁਮਾਰ ਉਰਫ ਰਾਜੂ ਉਕਤ ਖੇਤੀਬਾੜੀ ਦਾ ਕੰਮ ਸੰਭਾਲਦਾ ਸੀ ਅਤੇ ਰਾਜੂ ਗੁਰਮ ਉਰਫ ਬਹਾਦਰ ਉਕਤ ਮੇਰੇ ਨਾਲ ਹੀ ਪਸ਼ੂਆਂ ਦਾ ਕੰਮ ਕਰਦਾ ਸੀ। ਰਾਤ ਮੈਂ ਅਤੇ ਮੁਕੇਸ਼ ਕੁਮਾਰ ਉਰਫ ਰਾਜੂ ਅਤੇ ਰਾਜੂ ਗੁਰਮ ਉਰਫ ਬਹਾਦਰ ਨੇ ਸ਼ਰਾਬ ਪੀਤੀ, ਫਿਰ ਅਸੀਂ ਰੋਟੀ ਖਾਧੀ। ਫਿਰ ਮੁਕੇਸ਼ ਕੁਮਾਰ ਉਰਫ ਰਾਜੂ ਅਤੇ ਰਾਜ ਗੁਰਮ ਉਰਫ ਬਹਾਦਰ ਦੀ ਆਪਸ ਵਿੱਚ ਬੀੜੀ ਪੀਣ ਨੂੰ ਲੈ ਕੇ ਤਕਰਾਰਬਾਜ਼ੀ ਹੋ ਗਈ। ਇੰਨੇ ਨੂੰ ਮੈਂ ਭਾਂਡੇ ਰੱਖਣ ਲਈ ਬਾਹਰ ਚਲਾ ਗਿਆ। ਜਦੋਂ ਮੈਂ ਵਾਪਸ ਆਇਆ ਤਾਂ ਰਾਜੂ ਗੁਰਮ ਉਰਫ ਬਹਾਦਰ ਨੇ ਮੁਕੇਸ਼ ਉਰਫ ਰਾਜੂ ਦੇ ਖੱਬੇ ਪਾਸੇ ਛਾਤੀ ਵਿੱਚ ਚਾਕੂ ਮਾਰ ਖੁਭਾਇਆ ਹੋਇਆ ਸੀ ਤੇ ਉਸ ਨੂੰ ਛਾਤੀ ਵਿੱਚ ਹੀ ਘੁਮਾ ਰਿਹਾ ਸੀ। ਜਦੋਂ ਰਾਜੂ ਗੁਰਮ ਉਰਫ ਬਹਾਦਰ ਉਕਤ ਨੇ ਮੈਨੂੰ ਵੇਖਿਆ ਤਾਂ ਮੇਰੇ ਵੱਲ ਇੱਕਦਮ ਚਾਕੂ ਮੁਕੇਸ਼ ਕੁਮਾਰ ਉਰਫ ਰਾਜੂ ਦੀ ਛਾਤੀ ਵਿੱਚੋਂ ਕੱਢ ਕੇ ਮੇਰੇ ਵੱਲ ਆਇਆ ਤਾਂ ਮੈਂ ਭੱਜ ਕੇ ਆਪਣੀ ਜਾਨ ਬਚਾਈ ਤੇ ਮੈਂ ਨਾਲ ਹੀ ਕਿੰਨੂਆਂ ਦੇ ਬਾਗ ਦੇ ਲਾਗੇ ਰਹਿੰਦੀ ਲੇਬਰ ਦੇ ਬੰਦਿਆਂ ਨੂੰ ਰੌਲਾ ਪਾ ਕੇ ਦੱਸਿਆ ਅਤੇ ਆਪਣੇ ਫਾਰਮ ਦੇ ਮਾਲਕ ਰੁਲਦਾ ਸਿੰਘ ਉਕਤ ਨੂੰ ਸਾਰੀ ਗੱਲ ਫੋਨ ਪਰ ਦੱਸੀ ਅਤੇ ਵਾਪਸ ਆ ਕੇ ਵੇਖਿਆ ਤਾਂ ਮੁਕੇਸ਼ ਕੁਮਾਰ ਉਰਫ ਰਾਜੂ ਮਰ ਚੁੱਕਾ ਸੀ ਅਤੇ ਰਾਜੂ ਗੁਰਮ ਉਰਫ ਬਹਾਦਰ ਉਕਤ ਅੰਦਰ ਹੀ ਬੈਠਾ ਸੀ। ਫਿਰ ਮੈਂ ਬਾਹਰੋਂ ਕੁੰਡਾ ਲਾ ਦਿੱਤਾ। ਰਾਜੂ ਗੁਰਮ ਉਰਫ ਬਹਾਦਰ ਉਕਤ ਨੇ ਸ਼ਰਾਬ ਦੇ ਨਸ਼ੇ ਵਿੱਚ ਮੁਕੇਸ਼ ਕੁਮਾਰ ਉਰਫ ਰਾਜੂ ਨਾਲ ਤਕਰਾਰਬਾਜ਼ੀ ਕਰਕੇ ਚਾਕੂ ਨਾਲ ਉਸ ਦਾ ਕਤਲ ਕਰ ਦਿੱਤਾ ਹੈ, ਜਿਸ ਪਰ ਕਾਰਵਾਈ ਕਰਦਿਆਂ ਥਾਣਾ ਕਾਠਗੜ੍ਹ ਦੇ ਐਸਐਚਓ ਹੇਮੰਤ ਕੁਮਾਰ ਮਲਹੋਤਰਾ ਨੇ ਮੁਕੱਦਮਾ ਦਰਜ ਰਜਿਸਟਰ ਦਰਜ ਕਰਕੇ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ। ਉਕਤ ਮੁਕੇਸ਼ ਕੁਮਾਰ ਉਰਫ ਰਾਜੂ ਦੀ ਲਾਸ਼ ਨੂੰ ਬਲਾਚੌਰ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਹੈ, ਜਿੱਥੇ ਉਸ ਦਾ ਪੋਸਟਮਾਰਟਮ ਕਰਵਾ ਕੇ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ ਜਾਵੇਗਾ। GBC update ਦੇ ਲਈ ਬਲਾਚੌਰ ਤੋਂ ਤੇਜ ਪ੍ਰਕਾਸ਼ ਖਾਸਾ ਦੀ ਰਿਪੋਰਟ।
ਜੀ ਸਰ, ਜਿਹੜਾ ਇਹ ਮਰਡਰ ਹੋਇਆ, ਇਸ ਦੇ ਬਾਰੇ ਜਾਣਕਾਰੀ ਦਿਓ।
ਸਰ, ਇਹ ਨਾ ਸਾਨੂੰ ਮੇਰੀ ਨਾਈਟ ਪੈਟਰੋਲਿੰਗ ਸੀ ਸਾਡੀ ਤੇ ਰਾਤ ਨੂੰ ਦੇਰ ਰਾਤ ਸਾਨੂੰ ਇਤਲਾਹ ਦਿੱਤੀ ਆ ਕਿ ਗੁਰਦੀਪ ਸਿੰਘ son of Surinder Singh ਵਾਸੀ ਝੱਲੀਆਂ ਕਲਾਂ, ਇਹ ਆਪਣੇ ਰੁਲਦਾ ਸਿੰਘ ਦੇ ਸਨ of ਸੇਵਾ ਸਿੰਘ ਦੇ ਜਿਹੜਾ ਹੈਗਾ ਮਾਜਰਾ ਜੱਟਾਂ ਵਿੱਚ ਫਾਰਮ ਹੈ, ਉੱਥੇ ਮੱਝਾਂ ਮੁੱਝਾਂ ਦਾ ਕੰਮ ਤੇ ਉਹ ਕਰਦੇ ਨੇ, ਮੱਝਾਂ ਮੁੱਝਾਂ ਤੇ ਉਹਦਾ ਕੰਮ ਕਰਦੇ ਨੇ, ਖੇਤੀਬਾੜੀ ਦਾ ਉਹਦਾ ਕਰਿੰਦੇ ਨੇ ਉਹਦੇ। ਤੇ ਇਹਨਾਂ ਨੇ ਦੱਸਿਆ ਵੀ ਉੱਥੇ ਅਸੀਂ ਅੱਜ ਰਾਤ ਨੂੰ ਅਸੀਂ ਬੈਠੇ ਸੀ ਤੇ ਇੱਕ ਜਿਹੜਾ ਰਾਜੂ ਗੁਰਮ ਏਲੀਸ ਬਹਾਦਰ ਹੈ, ਇਹ ਉੱਥੇ ਸਾਡੇ ਨਾਲ ਕੰਮ ਕਰਦਾ। ਇਹਦੀ ਕਿਹਾ ਸੁਣੀ ਹੋ ਗਈ, ਮਾਈਨਰ ਜੀ ਗੱਲ, ਬੀੜੀ ਬੂੜੀ ਲਈ ਖਾਂਦੇ ਪੀਂਦੇ ਸ਼ਰਾਬ ਪੀਤੀ ਸੀਗੀ, ਤਾਂ ਇਹਨੇ ਚਾਕੂ ਮਾਰਤਾ ਉਹਦੇ, ਜਿਹਦੀ ਉੱਥੇ ਤੋਂ ਮੌਤ ਹੋ ਗਈ।
ਕਿੱਥੇ ਮਾਰੇ ਸੀ?
ਉਹਨੇ ਆਪਣੇ ਵੱਲੋਂ ਤਾਂ ਰਾਈਟ ਇੱਧਰ ਰਾਈਟ ਲੱਗਿਆ ਉਹਦੇ, ਅਚਾਨਕ ਅਗਰੈਸਿਵ ਹੋ ਕੇ ਮਾਰਿਆ ਜਦੋਂ, ਤਾਂ ਉਹਦੇ ਇੱਧਰ ਹਾਰਟ ਦੇ ਕੋਲ ਲੱਗਿਆ ਤੇ ਜਿਹਦੇ ਕਰਕੇ ਉਹਦੀ ਮੌਤ ਹੋ ਗਈ ਹੈ। ਮੁਕੇਸ਼ ਜਿਹੜਾ ਹੈਗਾ ਮਰਨ ਵਾਲਾ ਮ੍ਰਿਤਕ ਮੁਕੇਸ਼ ਕੁਮਾਰ ਏਲੀਸ ਰਾਜੂ ਹੈ, ਸਨ of Paltu Ram, ਇਹ ਨਾਨੋਵਾਲ ਬੇਟ ਥਾਣਾ ਸਦਰ ਬਲਾਚੌਰ ਤੇ ਰਹਿ ਰਿਹਾ, 35 ਸਾਲ ਉਮਰ ਹੈ ਜੀ।
ਪਿੱਛੇ ਦਾ ਕਿੱਥੇ ਰਹਿਣ ਵਾਲਾ?
ਪਿੱਛੇ ਦਾ ਇੱਧਰ ਭੰਗਾ ਬਿਹਾਰ ਹੈ ਜੀ।
ਤੇ ਹੁਣ ਅਗਲੀ ਕਾਰਵਾਈ ਕੀ ਹੋ ਰਹੀ ਹੈ ਜੀ?
ਬਸ ਅਸੀਂ ਇਹਨੂੰ ਅਰੈਸਟ ਕਰ ਰਹੇ ਹਾਂ ਜੀ ਜਲਦੀ। ਅਸੀਂ ਟੀਮਾਂ ਬਣਾਤੀਆਂ ਆਪਣੀਆਂ ਤੇ ਇਹਦਾ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਜਲਦੀ ਤੋਂ ਜਲਦੀ ਇਹਨੂੰ ਗ੍ਰਿਫਤਾਰ ਕਰਾਂਗੇ।
ਪੋਸਟਮਾਰਟਮ ਕਰਵਾਉਣ ਲਈ ਕਿੱਥੇ ਰੱਖੀ ਲਾਸ਼?
ਪੋਸਟਮਾਰਟਮ ਲਈ ਇਹਨਾਂ ਦਾ ਅਸੀਂ ਉੱਥੇ ਬਲਾਚੌਰ ਸਿਵਲ ਹਸਪੀਟਲ ਭੇਜੀ ਹੈ ਜੀ। ਉੱਥੇ ਡਾਕਟਰ ਦਾ ਬੋਰਡ ਬੈਠਣਾ, ਉਹਨਾਂ ਬੋਰਡ ਤੋਂ ਅਸੀਂ ਇਹਦਾ ਪੋਸਟਮਾਰਟਮ ਕਰਾ ਕੇ ਹਵਾਲੇ ਵਾਪਸ ਕਰਾਂਗੇ।